ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵੀਰੇ ਵੀਡੀਓ ਦੇਖੀ ਸੀ, ਜਿਸ ਵੀਡੀਓ 'ਚ ਇੱਕ ਬਹੁਤ ਹੀ ਦੁੱਖਾਂ ਭਰੀ ਵੀਡੀਓ, ਜੋ ਕਿ ਪਿੰਡ ਗੁੜ੍ਹੀ ਸੰਘਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਮੈਂ ਉਸ ਪਰਿਵਾਰ ਦੇ ਘਰੇ, ਉਸ ਧੀਆਂ ਦੇ ਘਰੇ ਖੜ੍ਹਾ ਹੈਗਾ। ਇੱਕ ਧੀ ਛੋਟੀ ਜਿਹੀ ਜੋ ਚੌਥੀ 'ਚ ਪੜ੍ਹਦੀ ਸੀਗੀ, ਉਹ ਅੱਜ ਏਮਜ ਹਸਪਤਾਲ 'ਚ ਦਾਖਲ ਹੈ ਕਈ ਦਿਨਾਂ ਤੋਂ ਤੇ ਘਰ ਦੇ ਵਿੱਚ ਬੜੀ ਗਰੀਬੀ ਹੈ। ਬਹੁਤ ਹੀ ਬਲਕਿ ਦੁੱਖ ਲੱਗਿਆ ਹੈਗਾ ਇਹ ਖਬਰ ਸੁਣ ਕੇ। ਨਾਨਕ ਤੇਰਾ ਤੇਰਾ ਸੁਸਾਇਟੀ ਪਿੰਡ ਕੋਟ ਭਾਈ ਦੇ ਵੱਲੋਂ, ਨਗਰ ਸਹਿਯੋਗ ਦੇ ਵੱਲੋਂ ਇੱਕ ਮੈਨੂੰ ਛੋਟੀ ਜਿਹੀ ਬੱਚੀ ਨੇ ਕੁਛ ਮਾਇਆ ਫੜਾਈ ਹੈ ਇਸ ਬੱਚੀ ਦੇ ਇਲਾਜ ਵਾਸਤੇ ਵੀ ਤੁਸੀਂ ਇਲਾਜ ਉਹਨਾਂ ਦੇ ਘਰ ਦੇ ਕੇ ਆਓ। ਉਹ ਵੀ ਮੈਂ ਮਾਇਆ ਲੈ ਕੇ ਆਇਆ ਹੈਗਾ ਤੇ ਕੁਛ ਸੂਟ, ਕੁਛ ਰਾਸ਼ਨ ਪਾਣੀ ਨਗਰ ਪੰਚਾਇਤ ਵੱਲੋਂ, ਸਹਿਯੋਗੀ ਸੱਜਣਾ ਵੱਲੋਂ ਉਹ ਮੇਰੇ ਕੋਲ ਹੈ, ਜੋ ਮੈਂ ਇਸ ਪਰਿਵਾਰ ਨੂੰ ਦੇਣ ਜਾ ਰਿਹਾ। ਲਓ ਭੈਣੇ, ਲਓ ਧੀਏ ਪੁੱਤ, ਲਓ ਧੀਏ ਪੁੱਤ।
ਮੇਰੀ ਪੋਤੀ ਮੇਰੇ ਘਰੇ ਤਗੜੀ ਹੋ ਕੇ ਖੇਡੇ ਅੰਗਣ ਦੇ ਵਿੱਚ ਮੇਰੇ।
ਲਓ ਭੈਣੇ।
ਵੀਰੋ, ਬਹੁਤ ਜ਼ਿਆਦਾ ਇਮੋਸ਼ਨਲ ਪਰਿਵਾਰ ਹੈ। ਬੱਚੀਆਂ ਹੱਥ ਬੰਨ੍ਹ ਕੇ ਇਹ ਬੇਨਤੀ ਕਰ ਰਹੀਆਂ। ਇਹਨਾਂ ਦੀ ਛੋਟੀ ਭੈਣ ਹੈ ਜਿਹੜੀ ਏਮਜ਼ ਦੇ ਵਿੱਚ ਦਾਖਲ ਹੈ, ਜਿਹਦੀ ਫੋਟੋ ਵਗੈਰਾ ਅਸੀਂ ਵੀਡੀਓ ਪਾਵਾਂਗੇ। ਸੋ ਇਹਨਾਂ ਦੀ ਤਹਿ ਦਿਲ ਤੋਂ ਮਦਦ ਕਰਕੇ ਵਡਭਾਗੀ ਬਣੀਏ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸੋ ਇਹ ਕਿਸੇ ਦੀ ਮਦਦ ਕਰ ਦੇਣੀ ਵੀਰੇ ਸ ਬਹੁਤ ਵੱਡਾ ਪੁੰਨ ਹੁੰਦਾ ਹੈਗਾ। ਤੁਹਾਡੇ ਸੌ ਸੌ ਰੁਪਈਏ ਨਾਲ, ਪੰਜਾਹ ਪੰਜਾਹ ਰੁਪਈਏ ਨਾਲ, ਪੰਜ ਪੰਜ ਸੌ ਰੁਪਈਏ ਨਾਲ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕਦੀ ਹੈ। ਸੋ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਡੇ ਪੰਜਾਬੀ ਨੌਜਵਾਨ ਵੀਰੋ, ਵੱਧ ਤੋਂ ਵੱਧ ਮਦਦ ਲਈ ਅੱਗੇ ਆਉਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ ਜੀ।